Chahal dairy farm YouTube channel ਤੇ ਜੀ ਤੁਹਾਡਾ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ, ਆਪਾਂ ਪਹਿਲਾਂ ਵੀ ਵਿਚਾਰ ਕਰ ਚੁੱਕੇ ਹਾਂ ਇਹਨਾਂ ਗੱਲਾਂ ਬਾਰੇ ਵੀ ਆਪਾਂ ਨੂੰ ਫਾਰਮਿੰਗ ਕਰਨ ਤੋਂ ਪਹਿਲਾਂ, ਗਊਆਂ ਦਾ ਫਾਰਮ ਪਾਉਣ ਤੋਂ ਪਹਿਲਾਂ ਵੀ ਕੀ ਕੁਝ ਕਰਨਾ ਚਾਹੀਦਾ ਹੈ। ਵੀਰਾਂ ਦੇ ਕਮੈਂਟ ਸੀ ਵੀ ਸ਼ੈੱਡ ਬਾਰੇ ਜ਼ਰੂਰ ਦੁਬਾਰੇ ਦੱਸਿਆ ਜਾਵੇ। ਬਾਈ ਜੀ ਦੇਖੋ, ਸ਼ੈੱਡ ਆਪਾਂ ਆਪਣੇ ਆਧਾਰ 'ਤੇ ਪਾਉਣਾ ਹੈਗਾ। ਜੇ ਆਪਾਂ ਕਿਸੇ ਕੰਪਨੀ ਤੋਂ ਜਾਂ PDFA ਦਾ ਜਾਂ ਕਿਸੇ ਹੋਰ ਤੋਂ ਆਪਾਂ ਲੋਨ ਕਰਾਇਆ, ਲੋਨ ਦੇ ਆਧਾਰ 'ਤੇ ਆਪਾਂ ਸ਼ੈੱਡ ਪਾਉਣਾ ਤਾਂ ਬਹੁਤ ਜ਼ਿਆਦਾ ਮਹਿੰਗਾ ਪਊ ਆਪਾਂ ਨੂੰ। ਸਟਾਰਟਿੰਗ ਦੇ ਵਿੱਚ ਤੁਸੀਂ ਪੰਜ ਚਾਰ ਪਸ਼ੂਆਂ ਤੋਂ ਸਟਾਰਟ ਕਰੋ ਅਤੇ ਸ਼ੈੱਡ ਬਾਈ ਜੀ ਜਾਂ ਆਪਦੀਆਂ ਪਲੇਟਾਂ ਅਤੇ ਜਾਂ ਸਿਰਕੀ ਦੇ ਬਰਾਂਡੇ ਤੋਂ ਸਟਾਰਟ ਕਰੋ। ਆਪਾਂ ਨੂੰ ਕੋਈ ਜ਼ਰੂਰੀ ਨਹੀਂ ਹੈਗਾ ਕਿ ਆਪਾਂ ਵੱਡੇ ਫਾਰਮਾਂ ਦੀ ਰੀਸ ਕਰਨੀ ਹੈ, ਕਿਉਂਕਿ ਜਿਹੜੇ ਵੱਡੇ ਫਾਰਮ ਸ਼ੈੱਡ ਪਾਏ ਹੋਏ ਆ ਬਾਈ ਜੀ, ਉਹਨਾਂ ਨੇ ਇੱਕ ਦੋ ਗਾਵਾਂ ਤੋਂ ਸਟਾਰਟ ਕਰਕੇ, ਆਪਦੇ ਘਰ ਤੋਂ ਸਟਾਰਟ ਕਰਕੇ ਉਸ ਲੇਵਲ ਤੱਕ ਪਹੁੰਚੇ ਹੈ। ਪਰ ਜਦੋਂ ਆਪਾਂ ਪਹਿਲਾਂ ਹੀ ਉਸ ਲੇਵਲ ਤੋਂ ਹੀ ਸਟਾਰਟ ਕਰਦੇ ਹਾਂ ਤਾਂ ਆਪਾਂ ਰੁਪਈਏ ਸ਼ੈੱਡ 'ਤੇ ਲਾ ਬਹਿੰਦੇ ਹਾਂ, ਆਪਣੇ ਕੋਲੇ ਮਗਰ ਕੁਛ ਨਹੀਂ ਬਚਦਾ। ਸੋ ਬੇਨਤੀ ਹੈ ਭਰਾਵੋ ਵੀ ਕਿਸੇ ਦੀ ਰੀਸ ਨਹੀਂ ਕਰਨੀ, ਪੰਜ ਚਾਰ ਪਸ਼ੂਆਂ ਤੋਂ ਸਟਾਰਟ ਕਰੋ, ਘਰ ਦੇ ਲੇਵਲ ਤੋਂ ਸਟਾਰਟ ਕਰੋ। ਜੇ ਤੁਸੀਂ ਪਾਉਣਾ ਵੀ ਚਾਹੁੰਦੇ ਹੋ ਤਾਂ ਵਧੀਆ ਸਿਰਕੀ ਦਾ ਬਰਾਂਡਾ ਪਾਓ, ਜਿਹੜਾ ਕਿ ਗਰਮੀਆਂ ਦੇ ਵਿੱਚ ਠੰਡਾ ਹੋਊਗਾ ਅਤੇ ਜਦੋਂ ਠੰਡ ਪੈਂਦੀ ਹੈ ਉਦੋਂ ਨਿੱਘਾ ਰਹਿੰਦਾ ਹੈਗਾ। ਸੋ ਇਹ ਘੱਟ ਰੁਪਈਆਂ ਦੇ ਵਿੱਚ ਤਿਆਰ ਹੋ ਜੂ। ਜੇ ਤੁਸੀਂ 15 ਬਾਈ 30 ਦਾ ਬਰਾਂਡਾ ਪਾਉਂਗੇ ਤਾਂ 60,000 ਰੁਪਏ ਦੇ ਵਿੱਚ ਸਾਰੇ ਖਰਚੇ ਦੇ ਵਿੱਚ, ਮਿਸਤਰੀ ਦਾ ਖਰਚਾ, ਸਿਰਕੀ ਦਾ ਖਰਚਾ ਅਤੇ ਇੱਟਾਂ ਦੇ ਖਰਚੇ ਦੇ ਵਿੱਚ ਇਹ ਤਿਆਰ ਹੋ ਜੂਗਾ। ਬਹੁਤ ਵਧੀਆ ਹੈਗਾ। ਪਰ ਜੇ ਤੁਸੀਂ ਪਹਿਲਾਂ ਹੀ ਪਲੇਟਾਂ ਨਾਲ, ਵੱਡੇ ਸ਼ੈੱਡ ਨਾਲ ਪੰਗਾ ਲੈ ਲਿਆ ਦੋਸਤੋ, ਫਿਰ ਤੁਹਾਡੇ ਕੋਲੇ ਅੱਗੇ ਪੈਸੇ ਮੰਨ ਕੇ ਚਲੋ ਵੀ ਕਿਸ਼ਤਾਂ ਵਾਲੇ ਹੋ ਜਾਣਗੇ, ਤੁਹਾਡੇ ਸ਼ੈੱਡ ਦਾ ਖਰਚਾ ਹੋ ਜੂਗਾ ਅਤੇ ਤੁਹਾਡੇ ਕੋਲ ਪਸ਼ੂ ਲੈਣ ਨੂੰ ਪੈਸੇ ਨਹੀਂ ਬਚਣਗੇ ਅਤੇ ਹੌਲੀ ਹੌਲੀ ਸਿਸਟਮ ਫੇਲ ਹੋ ਜੂਗਾ। ਸੋ ਬੇਨਤੀ ਹੈ ਕਿ ਭਰਾਵੋ ਵੀ ਜਿਹੜਾ ਸ਼ੈੱਡ ਵਾਲਾ ਹੈਗਾ ਉਹ ਤੁਸੀਂ ਆਪਦੇ ਲੇਵਲ ਤੋਂ ਸਟਾਰਟ ਕਰਨਾ। ਜੇ ਤੁਸੀਂ ਪੰਜ ਚਾਰ ਪਸ਼ੂ ਸਟਾਰਟ ਕਰਨੇ ਤਾਂ ਆਪਦੇ ਘਰ ਤੋਂ ਹੀ ਕਰੋ। ਸਿੰਪਲ ਸਿਰਕੀ ਵਾਲਾ ਬਰਾਂਡਾ ਪਾਓ, ਪਲੇਟਾਂ ਵੀ ਨਾ ਪਾਓ, ਕਿਉਂਕਿ ਗਰਮੀ 'ਚ ਤੰਗ ਹੋਵੋਗੇ, ਫਿਰ ਉਹਦੀ ਹੀਟ ਬਣੂਗੀ। ਸਿਰਕੀ ਵਾਲਾ ਬਰਾਂਡਾ ਪਾ ਲਓ, 50-60 ਹਜ਼ਾਰ ਰੁਪਏ 'ਚ ਬਰਾਂਡਾ ਤਿਆਰ ਹੋ ਜਾਂਦਾ ਹੈ। 7-8 ਪਸ਼ੂਆਂ ਤੱਕ ਆਪਾਂ ਉਹਦੇ ਵਿੱਚ ਰੱਖ ਸਕਦੇ ਹਾਂ। ਅੱਗੇ ਜਿਵੇਂ ਤੁਹਾਡਾ ਪ੍ਰੋਸੈਸ ਹੋਊਗਾ, ਬਿਨਾਂ ਹੋ ਸਕਦਾ ਤੁਸੀਂ ਬਿਨਾਂ ਲੋਨ ਵਾਲਾ ਕਰੋ ਜਿੰਨਾ ਕਰਨਾ। ਜੇਕਰ ਲੋਨ ਵਾਲਾ ਕਰੋਗੇ ਤਾਂ ਉਹਦੇ ਵਿੱਚੋਂ ਤੁਹਾਨੂੰ ਕਿਸ਼ਤ ਕੱਢਣੀ ਪਊ, ਕੰਮ ਵਾਲਾ ਬੰਦਾ ਵੀ ਰੱਖਣਾ ਪਊਗਾ। ਜੇ ਜਿੰਨਾ ਕੁ ਆਪ ਕਰ ਸਕੋ, ਮਿਹਨਤ ਕਰ ਸਕੋ, ਪਹਿਲੀ ਗੱਲ ਤਾਂ ਸਟਾਰਟ ਹੀ ਫੇਰ ਕਰੋ, ਕਿਉਂਕਿ ਮਿਹਨਤ ਬਹੁਤ ਜ਼ਿਆਦਾ ਹੈ, ਰੈਗੂਲਰ ਹੈ, ਸੁਬਾਹ ਜਲਦੀ ਉੱਠਣਾ, ਸ਼ਾਮ ਨੂੰ, ਪੱਕੀਆਂ ਡਿਊਟੀਆਂ ਨੇ ਵੀਰੇ। ਵਾਧੂ ਐਵੇਂ ਪੰਗਾ ਨਾ ਲਿਓ, ਫਿਰ ਕੱਲ੍ਹ ਨੂੰ ਕਰਜ਼ੇ ਦੇ ਥੱਲੇ ਆਉਂਗੇ। ਪਹਿਲਾਂ ਆਪਦਾ ਮਨ ਬਣਾ ਲਓ, ਮਨ 'ਚ ਸ਼ੌਂਕ ਵੀ ਚਾਹੀਦਾ ਵੀ ਹਾਂ ਅਸੀਂ ਇਹ ਕੰਮ ਕਰ ਲਾਂਗੇ, ਫਿਰ ਸਟਾਰਟ ਕਰਿਓ ਅਤੇ ਆਪਦੇ ਘਰ ਦੇ ਸ਼ੈੱਡ ਤੋਂ ਹੀ ਸਟਾਰਟ ਕਰੋ, ਛੋਟੇ ਕੰਮ ਤੋਂ ਸਟਾਰਟ ਕਰੋ। ਸੋ ਧੰਨਵਾਦ ਜੀ। ਜੇ ਵੀਡੀਓ ਆਪਣੀ ਚੰਗੀ ਲੱਗੀ ਵੀਰੇ, ਸ਼ੇਅਰ ਜ਼ਰੂਰ ਕਰ ਦਿਓ। ਸਮੇਂ ਸਮੇਂ ਸਿਰ ਆਪਾਂ ਵੀਡੀਓ ਪਾਉਂਦੇ ਰਹਾਂਗੇ। ਧੰਨਵਾਦ ਜੀ।